ਤੱਕਲੇ ਖੁਰਚਣੇ ਵੇਚ ਦਿੱਤੇ, ਤਾਂਸਲੇ ਵੇਚ ਦਿੱਤੇ, ਹੁਣ ਉਹ ਵਿਕਦੇ ਨਹੀਂ। ਹੁਣ ਚੱਲ ਗਏ ਸਟੀਲ ਦੇ, ਰਬੜ ਦੇ। ਲੋਹੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਹੁਣ ਤਾਂ ਘਰਾਂ 'ਚ ਕਹਿੰਦੇ ਨੇ, ਹੁਣ ਲੋਹੇ ਨੂੰ ਨਹੀਂ ਪੁੱਛਦੇ, ਰਬੜ ਦੇ ਲਿਆਓ। ਸਾਡੇ ਘਰ ਜਮਾਈ ਵੀ ਦਿੰਦੇ ਨੇ ਪੰਜ ਸਾਲ, ਪੰਜ ਹਜ਼ਾਰ ਰੁਪਏ ਦਿੰਦੇ ਨੇ, ਇੱਕ ਰੇੜਾ ਦਿੰਦੇ ਨੇ, ਦੋ ਮੰਜੇ ਦਿੰਦੇ ਨੇ, ਬਸ ਉਹ ਸਾਡੇ ਦਾਜ ਦਿੰਦੇ ਨੇ।
ਅੱਛਾ।
ਆਪਣੀ ਜਾਤ 'ਚ ਹੋਰ ਜਾਤ 'ਚ ਨਹੀਂ ਵਿਆਹ ਸਕਦੇ ਅਸੀਂ, ਫੇਰੇ ਲੱਗਦੇ ਨੇ ਸਾਡੇ।
ਅੱਛਾ। ਠੀਕ।
ਹੁੰਦਾ ਜੀ ਇੱਕ ਰੇੜਾ, ਦੋ ਮੰਜੇ ਐਨ ਬਸ, ਪੰਜ ਇੱਕ ਪੰਜ ਹਜ਼ਾਰ ਰੁਪਏ ਦਿੰਦੇ ਨੇ, ਭਾਂਡਾ ਲੀੜਾ ਦਿੰਦੇ, ਕੱਪੜਾ ਲੀੜਾ ਦੇ ਦਿੰਦੇ ਨੇ।
ਹੂੰ।
ਕੁਛ ਬਣਨਾ ਚਾਹੁੰਦੀ ਏ, ਸਾਨੂੰ ਨੌਕਰੀ ਮਿਲਣੀ ਚਾਹੀਏ।
ਹੂੰ।
ਹੁਣ ਇਹਨੇ ਡੰਗਰਾਂ ਡੁੰਗਰਾਂ ਦਾ ਕਿੰਨਾ ਸਹਾਰਾ ਰਹੂਗਾ ਜੀ?
ਹੂੰ।
ਤੱਕੜੇ ਖੁਰਚਣੇ ਵਿਕਦੇ ਨੇ ਮੰਡੀ 'ਚ, ਪੀਪੇ ਪੂਪੇ ਸੰਵਾਰ ਲੈਂਦੇ ਜੀ।
ਹੂੰ।
ਅਸੀਂ ਨੂੰ ਪੜ੍ਹਨ ਦੀ ਉਹ ਆਧਾਰ ਕਾਰਡ ਨਹੀਂ ਹੈ ਔਰ ਰਾਸ਼ਨ ਕਾਰਡ ਨਹੀਂ ਹੈ, ਵੋਟ ਕਾਰਡ। ਅਸੀਂ ਉਹਦੇ ਪਿੱਛੇ ਪਿੱਛੇ ਹੈਗੇ, ਝੁੱਗੀਆਂ ਉੱਤੇ ਰਹਿੰਦੇ। ਅਸੀਂ ਦਾ ਵੀ ਲੱਗਦਾ ਦਿਲ ਕਿ ਅਸੀਂ ਵੀ ਪੜ੍ਹਨ ਚਾਹੀਏ।
ਤੁਸੀਂ Rozana Spokesman ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਅੱਜ ਆਪਾਂ ਗੱਡੀ ਲੁਹਾਰ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਹੜੇ ਪਿੰਡਾਂ ਦੇ ਵਿੱਚ ਅਕਸਰ ਘੁੰਮ ਕੇ ਟੋਲਿਆਂ ਦੇ ਵਿੱਚ ਬੈਲ ਗੱਡੀਆਂ 'ਚ ਸਮਾਨ ਲੱਦ ਕੇ ਘੁੰਮ ਕੇ ਆਪਣਾ ਜੀਵਨ ਬਤੀਤ ਕਰਦੇ ਨੇ, ਉਹਨਾਂ ਦੇ ਜੀਵਨ ਬਾਰੇ ਜਾਣਾਂਗੇ ਕਿ ਆਖਿਰ ਇਤਿਹਾਸ ਹੈ ਜਿਹੜਾ ਉਹਨਾਂ ਦਾ ਪਿਛੋਕੜ ਕੀ ਹੈ, ਇਹਨਾਂ ਦੇ ਜੀਵਨ ਦੇ ਜਿਹੜੇ ਰਸਮੋ ਰਿਵਾਜ ਨੇ, ਸਮੱਸਿਆਵਾਂ ਨੇ, ਜਾਂ ਜਿਹੜਾ ਇਹਨਾਂ ਦਾ ਵਪਾਰ ਹੈ, ਅੱਜ ਦੇ ਹਾਲਾਤ ਕੀ ਨੇ, ਉਹਨਾਂ ਬਾਰੇ ਜਾਣਾਂਗੇ। ਬਜ਼ੁਰਗੋ, ਤੁਹਾਡੇ ਜੇ ਪਿਛੋਕੜ ਦੀ ਗੱਲ ਕਰੀਏ, ਕਿੱਥੋਂ ਤੁਸੀਂ ਆਏ ਹੋਏ ਹੋ ਤੇ ਕਿਸ ਤਰ੍ਹਾਂ ਤੁਸੀਂ ਜਿਹੜਾ ਆਪਣਾ ਜੀਵਨ ਬਤੀਤ ਕਰ ਰਹੇ ਹੋ?
ਅਸੀਂ ਜੈਮਲ ਫਤਿਹ ਦੀ ਜ- ਜ- ਜੰਗ ਲੜਿਆ ਤੇ ਨਾ ਅਕਬਰ ਬਾਦਸ਼ਾਹ ਨਾਲ, ਜੈਮਲ ਜੱਦੇ ਨਿਕਲਿਆ ਨੇ ਪਾ ਕੇ ਅਸੀਂ ਹਾਰ ਗਏ।
ਹੂੰ। ਹੂੰ।
ਉਹ ਧੀ ਦਾ ਡੋਲਾ ਮੰਗਦੇ ਸੀ, ਦਰਿਆਈ ਘੋੜਾ ਮੰਗਦੇ ਸੀ, ਮੁਗਨਾ ਹਾਥੀ ਮੰਗਦੇ ਸੀ।
ਹੂੰ।
ਉਹ ਬੋਲੇ ਮੁਗਨਾ ਹਾਥੀ ਦੇ ਦਿਆਂਗੇ, ਦਰਿਆਈ ਘੋੜਾ ਵੀ ਦੇ ਦਿਆਂਗੇ, ਧੀ ਦਾ ਡੋਲਾ ਨਹੀਂ ਦਿਆਂਗੇ। ਰਾਜਪੂਤ ਸੀ ਤੇ ਯੁੱਧ ਲੜੋ, ਯੁੱਧ 'ਚ ਹਾਰੀ, ਉਦੋਂ ਨਿਕਲ ਆਈ ਮੈਂ ਮੁੜ ਕੇ ਗਏ ਹੀ ਨਹੀਂ।
ਹੂੰ। ਹੂੰ। ਹੂੰ।
ਜਿਹੜਾ ਅਸਲੇ ਦਾ ਤੇ ਮੁੜ ਕੇ ਨਹੀਂ ਗਿਆ ਨਾ ਗੁਲਾਮੀ ਗਈ, ਫਿਰ ਵਪਾਰ ਕਰ ਲਿਆ, ਲੋਹੇ ਦਾ ਕੰਮ ਤੋਰ ਲਿਆ, ਗੁਜ਼ਾਰਾ ਕਰਨ ਲੱਗੇ, ਸਾਡਾ ਵਧੀਆ ਗੁਜ਼ਾਰਾ ਹੁੰਦਾ ਰਿਹਾ, ਨਾ ਮੁੜ ਕੇ ਗਏ।
ਹੂੰ। ਹੂੰ।
ਹੁਣ ਦੇਖੋ ਗੁਜ਼ਾਰਾ ਬੰਦ ਹੋ ਗਿਆ ਸਾਡੇ ਜਮੇ।
ਨਹੀਂ, ਕੀ ਕੰਮ ਪਹਿਲਾਂ ਕੀ ਕੰਮ ਕਰਦੇ ਸੀ?
ਬਲਦਾਂ ਨਾਲ ਕੰਮ ਕਰਦੇ ਸੀ, ਲੋਹਾ ਕੁੱਟਦੇ ਹੁੰਦੇ ਸੀ, ਤੱਕਲੇ ਖੁਰਚਣੇ, ਦਾਤ ਦੂਤ ਬਣਾਉਂਦੇ ਰਹਿੰਦੇ, ਦਾਤੀਆਂ ਬਣਾਉਂਦੇ ਰਹਿੰਦੇ, ਖੁਰਪੇ ਬਣਾਉਂਦੇ ਤੇ ਜਦ ਹੁਣ ਉਹ ਵੀ ਕੰਮ ਨਹੀਂ ਰਿਹਾ ਸਾਡਾ, ਸਾਰਾ ਠੱਪ ਹੋ ਗਿਆ ਕੰਮ।
ਹਾਂ। ਹੂੰ। ਹੂੰ।
ਹੁਣ ਮਾੜਾ ਮੋਟਾ ਮੁੰਡੇ ਕੋਈ ਦਿਹਾੜੀ ਦੱਪਾ ਕਰ ਲੈਂਦੇ ਤਾਂ ਗੁਜ਼ਾਰਾ ਨਿਕਲਦਾ, ਨਹੀਂ ਕੋਈ ਹਿੱਲ ਨਹੀਂ।
ਹੁਣ ਅੱਛਾ।
ਹੁਣ ਸਾਨੂੰ ਉਹਦੇ ਨਾਭੇ ਬੈਠੇ ਨੂੰ ਪੰਜਾਹ ਸਾਲ ਤੋਂ ਵੱਧ ਹੋ ਗਏ, ਨਾਭੇ ਨਾਭੇ ਦੇ ਬੈਠੇ ਪੰਜਾਹ ਸਾਲ ਹੋ ਗਏ, ਕੋਈ ਤਾਂ ਸਾਡਾ ਹੱਲ ਨਹੀਂ ਬਣਿਆ।
ਅੱਛਾ। ਹੂੰ।
ਇੱਧਰ ਨੂੰ ਕਹਦੇ ਉੱਧਰ ਬੈਠੇ ਤੇ ਉੱਥੋਂ ਚੱਕਾ ਤੇ ਇੱਧਰ ਆ ਗਏ, ਉੱਧਰ ਨੂੰ ਕਹਦੇ ਉੱਧਰ ਲੈ ਜਾਂਦੇ ਆ। ਇੱਕ ਨਹੀਂ ਹਰ ਸਾਲ ਇੱਕ ਨਹੀਂ ਹੁੰਦਾ ਹੈ। ਬਹੁਤ ਔਖਾ ਕੰਮ ਕੱਟ ਰਿਹਾ। ਕੋਈ ਸਾਡੀ ਸੁਣੀ ਮਾੜੀ ਮੋਟੀ ਸਾਨੂੰ ਜਗ੍ਹਾ ਦਾ ਠੀਕ ਆ ਬਣ ਜੀ ਤਾਂ ਬੈਠੀਏ, ਜਵਾਕ ਪੜ੍ਹਾਈਏ, ਵੋਟਾਂ ਬਣਵਾਈਏ, ਆਧਾਰ ਕਾਰਡ ਬਣਾਈਏ, ਸਭ ਕੁਝ ਸਾਨੂੰ ਕਰ ਸਕਦੇ ਹਾਂ ਅਸੀਂ।
ਜੇ ਇੰਨਾ ਕੁ ਸਾਡੀ ਬੇਨਤੀ ਹੈ, ਕੋਈ ਸਾਨੂੰ ਬੈਠਣ ਨੂੰ ਠਿਕਾਣਾ ਮਿਲ ਜੇ।
ਸੋ ਜੇਕਰ ਗੱਲ ਕਰੀਏ ਤੁਹਾਡਾ ਜਿਹੜਾ ਜੀਵਨ ਹੈ, ਤੁਹਾਡੇ ਜਿਹੜੇ ਰਸਮ ਰਿਵਾਜ ਨੇ, ਜੇਕਰ ਵਿਆਹ ਦੀ ਗੱਲ ਕਰਦੀ ਹੈ, ਵਿਆਹ ਦੀ ਰਸਮ ਹੈ ਜਿਹੜੀ ਤੁਹਾਡੇ, ਉਹ ਕਿਸ ਤਰ੍ਹਾਂ ਨਿਭਾਈ ਜਾਂਦੀ ਹੈ?
ਸਾਡੇ ਫੇਰੇ ਲੱਗਦੇ ਨੇ ਜੀ।
ਅੱਛਾ।
ਸਾਡੇ ਘਰ ਜਮਾਈ ਵੀ ਦਿੰਦੇ ਨੇ ਪੰਜ ਸਾਲ, ਪੰਜ ਹਜ਼ਾਰ ਰੁਪਏ ਦਿੰਦੇ ਨੇ, ਇੱਕ ਰੇੜਾ ਦਿੰਦੇ ਨੇ, ਦੋ ਮੰਜੇ ਦਿੰਦੇ ਨੇ, ਬਸ ਉਹੀ ਸਾਡੇ ਦਾਜ ਦਿੰਦੇ ਨੇ। ਉਹ ਸਾਡੇ ਵਿਆਹ ਦਾ ਫੇਰੇ ਲੱਗਦੇ ਨੇ ਸਾਰੇ।
ਨਹੀਂ, ਮੁੰਡਾ ਕੁੜੀ ਹੈ ਜਿਹੜਾ ਆਪਣੀ ਜਾਤ 'ਚ ਵਿਆਹੁੰਦੇ ਹੋ ਕਿ ਬਾਹਰ ਵੀ?
ਆਪਣੀ ਜਾਤ 'ਚ ਹੀ ਬਹਿੰਦੇ ਨੇ, ਹੋਰ ਕਿੱਥੇ ਨਹੀਂ ਬਹਿੰਦੇ ਨੇ, ਆਪਣੀ ਜਾਤ 'ਚ ਹੀ ਬਹਿਵਾਂਗੇ।
ਠੀਕ ਹੈ।
ਉਹਨਾਂ ਦੀ ਕੁੜੀ ਹੋਊਗੀ, ਸਾਡਾ ਮੁੰਡਾ ਹੋਊਗਾ, ਉਹਨਾਂ ਦੀ ਕੁੜੀ ਹੋਊਗੀ ਤਾਂ ਸਾਡਾ ਮੁੰਡਾ, ਵੱਟੇ ਦਾ ਸਾਖ ਵੀ ਹੁੰਦਾ ਸਾਡੇ।
ਹੂੰ। ਅੱਛਾ।
ਆਪਣੀ ਜਾਤ 'ਚ, ਹੋਰ ਜਾਤ 'ਚ ਨਹੀਂ ਵਿਆਹ ਸਕਦੇ ਅਸੀਂ।
ਅੱਛਾ।
ਫੇਰੇ ਲੱਗਦੇ ਨੇ ਸਾਡੇ, ਬਸ ਇਹੀ ਹੁੰਦਾ ਜੀ ਸਾਡਾ।
ਠੀਕ ਹੈ। ਤੇ ਉਹਦੇ 'ਚ ਦਾਜ ਦਹੇਜ ਜਾਂ ਕੋਈ ਹੋਰ?
ਦਾਜ ਹੁੰਦਾ ਜੀ ਇੱਕ ਰੇੜਾ, ਦੋ ਮੰਜੇ ਐਨ ਬਸ, ਪੰਜ ਇੱਕ ਪੰਜ ਹਜ਼ਾਰ ਰੁਪਏ ਦਿੰਦੇ ਨੇ, ਭਾਂਡਾ ਲੀੜਾ ਦਿੰਦੇ, ਕੱਪੜਾ ਲੀੜਾ ਦੇ ਦਿੰਦੇ ਨੇ, ਮੈਂ ਇਹੀ ਦਾਜ ਹੈ ਸਾਡਾ।
ਹੂੰ। ਗਹਿਣੇ ਨੇ ਜਿਹੜੇ ਗਹਿਣੇ ਜਿਹੜੀਆਂ ਲੇਡੀਜ਼ ਨੇ ਕਿਹੜੇ?
ਗਹਿਣਾ ਪਹਿਲਾਂ ਦਿੰਦੇ ਸੀ, ਹੁਣ ਨਹੀਂ ਦਿੰਦੇ। ਹੁਣ
ਨਹੀਂ, ਹੁਣ ਹੁਣ ਕੀ ਗਹਿਣੇ ਗਹਿਣੇ ਕੀ ਹੁਣ ਤੁਸੀਂ ਗਹਿਣੇ ਕੀ ਪਹਿਨਦੇ ਹੋ ਲੇਡੀਜ਼?
ਪੈਰਾਂ ਵਾਲੇ ਕੰਗਣ ਜੇ ਪੈਰ ਦੇ ਨੇ, ਹੱਥਾਂ ਦੇ ਪੈਰ ਦੇ ਨੇ ਜੀ, ਇੱਕ ਕੰਨਾਂ ਦੇ ਪੈਰ ਦੇ ਤੇ ਇੱਕ ਨੱਕ ਦੀ।
ਹੂੰ। ਹੂੰ।
ਮੁਰਕੀਆਂ ਹੁੰਦੀਆਂ ਤੀਆਂ, ਉਹ ਮੁਰਕੀਆਂ ਦਿੰਦੇ ਨੇ ਪਹਿਲਾਂ, ਹੁਣ ਤਾਂ ਹੈ ਹੀ ਨਹੀਂ, ਗੰਜੇ ਅਸੀਂ ਕਿੱਥੋਂ ਦੇਵਾਂਗੇ?
ਹੂੰ। ਹੂੰ। ਹੂੰ।
ਹੁਣ ਤਾਂ ਆਪ ਹੀ ਧੱਕੇ ਖਾਂਦੇ ਫਿਰ ਰਹੇ ਜਗ੍ਹਾ ਜਗ੍ਹਾ, ਕੁਛ ਨਹੀਂ ਬਣਿਆ ਜੀ ਸਾਡਾ ਅਜੇ ਹੱਲ।
ਹੂੰ। ਤੇ ਕੀ ਕੀ ਤੁਸੀਂ ਪਹਿਲਾਂ ਜਿਹੜੇ ਕੀ ਕੀ ਕੰਮ ਕਰਦੇ ਜੇ ਪਿਛਲੇ ਸਮੇਂ ਦੇ ਦੌਰਾਨ, ਤੁਸੀਂ ਕੀ ਆਪਣਾ ਗੁਜ਼ਾਰਾ ਕਿਵੇਂ ਕਰਦੇ ਸੀ?
ਗੁਜ਼ਾਰਾ ਕਰਦੇ ਨੇ, ਬਲਦ ਵੇਚਦੇ ਤੇ ਤੱਕਲੇ ਖੁਰਚਣੇ ਵੇਚਦੇ ਤੇ ਤਾਂਸਲੇ ਵੇਚਦੇ ਤੇ, ਹੁਣ ਉਹ ਵਿਕਦੇ ਨਹੀਂ। ਹੁਣ ਚੱਲ ਗਏ ਸਟੀਲ ਦੇ, ਰਬੜ ਦੇ, ਲੋਹੇ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ।
ਹੂੰ।
ਹੁਣ ਤਾਂ ਘਰਾਂ 'ਚ ਕਹਿੰਦੇ ਨੇ, ਹੁਣ ਲੋਹੇ ਨੂੰ ਨਹੀਂ ਪੁੱਛਦੇ, ਰਬੜ ਦੇ ਲਿਆਓ, ਨਾਲੇ ਲਿਆਓ, ਸਿਲਵਰ ਦੇ ਬਣਾਉਂਦੇ ਨੇ।
ਹੂੰ। ਹੂੰ।
ਹੁਣ ਤਾਂ ਬਸ ਗੁਜ਼ਾਰੇ ਕੋਈ ਗੱਲ ਨਹੀਂ ਰਹੀ, ਵਿਹਲੇ ਬੈਠੇ ਆ। ਕੋਈ ਆਧਾਰ ਕਾਰਡ ਸਾਡਾ ਨਹੀਂ ਬਣਿਆ, ਵੋਟ ਕਾਰਡ ਸਾਡੀ ਨਹੀਂ ਬਣੀ, ਧੱਕੇ ਖਾਂਦੇ ਫਿਰ ਰਹੇ ਆ ਜੀ ਹੁਣ ਤਾਂ ਮੰਡੀ 'ਚ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਐਂ ਕਹਿੰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਜਗ੍ਹਾ ਦਾ ਹਿੱਲਾ ਕਰੋ ਜੀ, ਹੋਰ ਕੁਝ ਨਹੀਂ ਚਾਹੀਦਾ ਸਾਨੂੰ।
ਹੂੰ।
ਸਾਡੇ ਬੱਚੇ ਬੱਚੇ ਪੜ੍ਹਨ ਲੱਗ ਜਾਣਗੇ, ਧੱਕੇ ਖਾ ਰਹੇ ਨੇ ਬੱਚੇ ਵੀ।
ਹੂੰ।
ਅਸੀਂ ਤਾਂ ਸਾਰੀ ਉਮਰ ਕੱਢ ਲਈ, ਬੱਚਿਆਂ ਦਾ ਠਿਕਾਣਾ ਹੋ ਜਾਏ ਉਹੀ ਚਾਹੁੰਦੇ ਆ ਬਸ, ਹੋਰ ਕੁਝ ਨਹੀਂ ਚਾਹੁੰਦੇ ਅਸੀਂ, ਬਸ ਸਾਡੀ ਜਗ੍ਹਾ ਬਣ ਜੇ।
ਹੂੰ। ਹੂੰ। ਬੇਟਾ, ਤੁਸੀਂ ਅਹ, ਹੋਰ ਵੀ ਬੱਚੇ ਸਕੂਲ ਜਾਂਦੇ ਨੇ, ਤੁਸੀਂ ਕਿਉਂ ਨਹੀਂ ਪੜ੍ਹਨ ਲਿਖਣ ਲੱਗੇ?
ਹਾਂਜੀ, ਅਸੀਂ ਗਏ ਸੀ ਸਕੂਲ 'ਚ ਜੀ।
ਅੱਛਾ।
ਇੱਕ ਦਿਨ ਸਾਨੂੰ ਰੱਖਿਆ, ਦੂਜੇ ਦਿਨ ਕਹਿੰਦੇ ਆਧਾਰ ਕਾਰਡ ਲਿਆਓ ਜੀ।
ਹਾਂ।
ਫੇਰ ਆਧਾਰ ਕਾਰਡ ਬਣਿਆ ਨਹੀਂ ਜੀ ਸਾਡਾ।
ਤੁਹਾਨੂੰ ਮੋੜਤਾ ਫਿਰ?
ਮੋੜਤਾ ਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਧਾਰ। ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਭਾਈ ਸਾਡਾ ਬੈਠਣ ਦਾ ਥਾਂ ਕਰੋ। ਜਿਵੇਂ ਸਾਡੇ ਮੈਂ ਮਾਂ ਪਿਓ ਰਹੇ ਨੇ, ਹੁਣ ਅਸੀਂ ਉਹ ਜਿਹੀ ਜ਼ਿੰਦਗੀ ਨਹੀਂ ਪਰ ਹਾਂਜੀ, ਉਹ ਜਿਹਾ ਅਸੀਂ ਨਹੀਂ ਰਹਿਣਾ ਚਾਹੁੰਦੇ।
ਨਹੀਂ, ਅੱਛਾ, ਹਾਂ।
ਅਸੀਂ ਵੀ ਕੋਠੀਆਂ 'ਚ ਰਹੀਏ, ਸਾਡਾ ਵੀ ਦਿਲ ਕਰਦਾ ਜੀ।
ਪੜ੍ਹਨ ਨੂੰ ਦਿਲ ਕਰਦਾ?
ਹਾਂਜੀ ਹਾਂਜੀ ਕਰਦਾ ਜੀ।
ਅੱਛਾ।
ਫਿਰ ਸਾਰੀ ਉਮਰ ਤਾਂ ਐਵੇਂ ਕੱਟੀ ਨਹੀਂ ਜਾਂਦੀ ਜੀ।
ਹੂੰ।
ਸਾਡੇ ਮਾਂ ਪਿਓ ਰਹਿ ਗਏ, ਇੰਨਾ ਬਹੁਤ ਹੈ ਸਾਨੂੰ।
ਹੂੰ।
ਹੁਣ ਅਸੀਂ ਵੀ ਕੁਛ ਬਣਨਾ ਚਾਹੁੰਦੇ ਏ, ਸਾਨੂੰ ਨੌਕਰੀ ਮਿਲਣੀ ਚਾਹੀਏ।
ਹੂੰ।
ਹੁਣ ਡੰਗਰਾਂ ਡੁੰਗਰਾਂ ਦਾ ਕਿੰਨਾ ਸਹਾਰਾ ਰਹੂਗਾ ਜੀ?
ਹੂੰ।
ਤੱਕੜੇ ਖੁਰਚਣੇ ਵਿਕਦੇ ਨੇ ਮੰਡੀ 'ਚ, ਪੀਪੇ ਪੂਪੇ ਸੰਵਾਰ ਲੈਂਦੇ ਜੀ।
ਹੂੰ। ਹੂੰ।
ਹਾਂਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਨੂੰ ਪੜ੍ਹਨ ਉਹ ਆਧਾਰ ਕਾਰਡ ਨਹੀਂ ਹੈ ਔਰ ਰਾਸ਼ਨ ਕਾਰਡ ਨਹੀਂ ਹੈ, ਵੋਟ ਕਾਰਡ। ਅਸੀਂ ਉਹਦੇ ਪਿੱਛੇ ਪਿੱਛੇ ਹੈਗੇ ਝੁੱਗੀਆਂ ਉੱਤੇ ਰਹਿੰਦੇ। ਅਸੀਂ ਦਾ ਵੀ ਲੱਗਦਾ ਦਿਲ ਕਿ ਅਸੀਂ ਵੀ ਪੜ੍ਹਨ ਚਾਹੀਏ।
ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸੌਲੀ ਸਾਡੇ ਨਾਲ ਨੇ। ਲੰਬੇ ਸਮੇਂ ਤੋਂ ਇਹਨਾਂ ਨੂੰ ਬੇਸਿਕ ਸਹੂਲਤਾਂ ਦਿਵਾਉਣ ਲਈ ਉਪਰਾਲੇ ਕਰ ਰਹੇ ਨੇ। ਸੌਲੀ ਸਾਹਿਬ, ਜੇ ਗੱਡੀ ਲੁਹਾਰਾਂ ਦੀ ਆਪਾਂ ਗੱਲ ਕਰੀਏ, ਇਹਨਾਂ ਦੇ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰੋਗੇ ਔਰ ਇਹਨਾਂ ਦੀਆਂ ਸਮੱਸਿਆਵਾਂ ਸੰਬੰਧੀ ਸਰਕਾਰ ਨੂੰ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਤੇ ਆਮ ਘਰ ਦੇ ਇਨਸਾਨ ਨੇ, ਸਰਦਾਰ ਭਗਵੰਤ ਸਿੰਘ ਮਾਨ, ਤੇ ਉਹਨਾਂ ਨਾਲ ਜਿਹੜੇ ਬਾਨਵੇਂ ਐਮਐਲਏ ਜਿੱਤ ਕੇ ਗਏ ਨੇ, ਉਹ ਵੀ ਆਮ ਘਰਾਂ ਦੇ ਨੇ। ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਮਾਂ ਹੀ ਮਿਲਦਾ ਹੁੰਦਾ ਕਦੇ-ਕਦੇ ਇਨਸਾਨ ਨੂੰ ਜ਼ਿੰਦਗੀ 'ਚ ਕਿ ਉਹਨੂੰ ਪਾਵਰ ਮਿਲੇ। ਪਾਵਰ ਨੂੰ ਆਪਾਂ ਜਿਹੜੇ ਆ ਲੋਕ ਨੇ ਜਿਨ੍ਹਾਂ 'ਚ ਮੈਂ ਖੜਾ, ਇਹਨਾਂ ਦੀਆਂ ਮੰਗਾਂ ਲਈ ਅਸੀਂ ਵੱਡੇ ਪੱਧਰ ਤੇ ਬਹੁਤ ਦੇਰ ਤੋਂ ਲੜਾਈ ਲੜ ਰਹੇ ਹਾਂ ਕਿ ਇਹਨਾਂ ਦੇ ਵੀ ਧੀਆਂ ਭੈਣਾਂ ਨੇ, ਨੌਜਵਾਨ ਨੌਜਵਾਨ ਬੱਚੇ ਨੇ, ਮਾਸੂਮ ਬੱਚੇ ਨੇ, ਜਿਨ੍ਹਾਂ ਦਾ ਮਨ ਕਰਦਾ ਕਿ ਅਸੀਂ ਕੁਛ ਨਾ ਕੁਛ ਬਣੀਏ, ਪੜ੍ਹੀਏ ਲਿਖੀਏ, ਪਰ ਪੜ੍ਹਨ ਲਿਖਣਗੇ ਕਿੱਥੋਂ? ਇਹਨਾਂ ਦਾ ਤਾਂ ਅੱਜ ਇਹੀ ਨਹੀਂ ਇਹਨਾਂ ਨੂੰ ਪਤਾ ਹੈ ਵੀ ਸਾਡਾ ਜਨਮ ਕਿੱਥੇ ਹੋਇਆ, ਸਾਡਾ ਸਾਡਾ ਆਧਾਰ ਕਾਰਡ ਨਹੀਂ, ਸਾਨੂੰ ਲੈਣ ਨਹੀਂ ਦੇਣ ਨਹੀਂ, ਇਹ ਨਹੀਂ ਪਤਾ ਲੱਗਦਾ। ਅੱਜ ਜਿਵੇਂ ਹੁਣ ਇੱਥੇ ਨਾਭੇ ਮੰਡੀ 'ਚ ਬੈਠੇ ਨੇ, ਇੱਥੋਂ ਪਤਾ ਨਹੀਂ ਕਦ ਕਹਿ ਦੇਣ ਵੀ ਚਲੋ ਜੀ ਬਾਹਰ ਸੀਜ਼ਨ ਆ ਗਿਆ, ਫੇਰ ਇਹ ਧੱਕੇ ਖਾਂਦੇ ਫਿਰਨਗੇ, ਫੇਰ ਮਿੰਨਤਾਂ ਕਰਨਗੇ ਪੰਚਾਇਤਾਂ ਦੀਆਂ ਜਾ ਕੇ ਵੀ ਸਾਨੂੰ ਜੀ ਇੰਨਾ ਟਾਈਮ ਕੱਢ ਲੈਣ ਦਿਓ। ਕੋਈ ਸੁਣਨ ਨੂੰ ਤਿਆਰ ਨਹੀਂ। ਮੈਂ ਕਹਿ ਰਿਹਾ ਵੀ ਸਰਕਾਰ, ਮੁੱਖ ਮੰਤਰੀ ਸਾਹਿਬ, ਇਹਨਾਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਈਏ। ਹੁਣ ਨਾ ਤਾਂ ਤੱਕਲੇ ਖੁਰਚਣੇ ਵਾਲਾ ਜ਼ਮਾਨਾ ਹੈ, ਨਾ ਹੁਣ ਬਲਦ ਵੇਚਣ ਦਾ ਜ਼ਮਾਨਾ ਵੀ ਇਹ ਮੰਡੀ 'ਚ ਮੰਡੀ ਤੋਂ ਲੈ ਕੇ ਅੱਗੇ ਤੱਕ ਕਰੀ ਜਾਂਦੇ ਸੀ ਇਹ ਸਾਰਾ ਕੰਮ, ਬੀਬੀਆਂ ਆਪਣੇ ਪਿੰਡਾਂ 'ਚ ਘਰਾਂ 'ਚ ਫਿਰਦੀਆਂ ਰਹਿੰਦੀਆਂ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਵੀ ਪਤਾ ਹੀ ਹੈ, ਤੁਹਾਨੂੰ ਨਹੀਂ ਪਤਾ, ਤੁਹਾਡੀ ਮਾਤਾ ਨੂੰ ਸਤਿਕਾਰ ਜੋ ਜਵਾਨ ਹੈ, ਤਕੜੀ ਹੈ, ਉਹਨੂੰ ਪਤਾ ਹੈ ਕਿ ਲੋਕ ਆਪਣੀ ਕਿਵੇਂ ਮਿਹਨਤ ਕਰਦੇ ਰਹੇ ਨੇ। ਪਰ ਅੱਜ ਦੇ ਜਿਹੜੇ ਹਾਲਾਤ ਨੇ, ਹਾਲਾਤ ਬੜੇ ਮਾੜੇ ਨੇ ਕਿ ਇਹਨਾਂ ਦੀ ਵੀ ਆਪਾਂ ਰਾਖੀ ਕਰੀਏ ਤਾਂ ਕਿ ਇਹਨਾਂ ਨੂੰ ਵੀ ਆਪਣੇ ਪਰਿਵਾਰ ਦੇ ਸਮਝੀਏ ਕਿ ਇਹਨਾਂ ਨੂੰ ਪੜ੍ਹਾਈ ਲਿਖਾਈ ਦੇ ਲਈ ਸਕੂਲਾਂ 'ਚ ਇਹਨਾਂ ਨੂੰ ਆਧਾਰ ਕਾਰਡ, ਪੈਨ ਕਾਰਡ ਹੋਣ, ਉਹ ਸਾਰਾ ਕੁਝ ਬਣੇ ਇਹਨਾਂ ਦਾ, ਤਾਂ ਕਿ ਇਹ ਵੀ ਇਹਨੂੰ ਹਰ ਸਹੂਲਤ ਮਿਲੇ। ਕੋਈ ਆ ਕੇ ਕਹਿੰਦਾ ਜੀ ਮੇਰੇ ਕੋਲ ਆਧਾਰ ਕਾਰਡ ਨਹੀਂ ਹੈ, ਉਹਦੇ ਕਰਕੇ ਰਾਸ਼ਨ ਕਾਰਡ ਨਹੀਂ ਮਿਲਦਾ, ਰਾਸ਼ਨ ਨਹੀਂ ਮਿਲਦਾ, ਰਾਸ਼ਨ ਇਹਨਾਂ ਨੂੰ ਨਹੀਂ ਮਿਲਦਾ। ਕੱਪੜੇ ਲੀੜੇ ਇਹਨਾਂ ਦੇ ਦੇਖ ਲਓ ਤੁਸੀਂ ਕੀ ਹਾਲ ਹੈ, ਲੋਕ ਕਿੱਥੇ, ਲੋਕ ਤਾਂ ਜਹਾਜ਼ਾਂ ਤੇ ਉੱਡਣ ਲੱਗ ਗਏ। ਇਹਨਾਂ ਨੂੰ ਵੀ ਜਨਮ ਆਪਣੇ ਇੱਥੇ ਹੋਇਆ ਹੈ, ਇਹਦੇ ਕਰਕੇ ਹੁਣ ਤਾਂ ਇਹ ਆਪਣੇ ਨੇ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇੱਕ ਕਮਿਸ਼ਨ ਬਣਾਉਣ, ਡੀਸੀਆਂ ਨੂੰ ਕਹਿਣ ਕਿ ਕਿੱਥੇ ਕਿੱਥੇ ਪੰਚਾਇਤਾਂ ਕੋਲ ਜ਼ਮੀਨਾਂ ਪਈਆਂ ਨੇ, ਉੱਥੇ ਆਪਾਂ ਇਹਨਾਂ ਨੂੰ ਸੈੱਟ ਕਰਕੇ ਕਲੋਨੀਆਂ ਪਾ ਕੇ ਦੇਣ। ਜਦੋਂ ਕਲੋਨੀਆਂ ਪੈ ਗਈਆਂ, ਫਿਰ ਇਹ ਵੀ ਆਪਣਾ ਰਹਿਣ ਬਸੇਰਾ ਵਧੀਆ ਕਰਨਗੇ। ਜਿਹੜੇ ਬੱਚੇ ਨੇ ਪੜ੍ਹਨਾ ਪੜ੍ਹ ਜੂ, ਜਿਹਨੇ ਜਿਹਨੇ ਦਿਹਾੜੀ ਤੱਪਾ ਕਰਨਾ ਉਹ ਕਰੀ ਜਾਊਗਾ। ਇਵੇਂ ਜਿਵੇਂ ਬੀਬੀਆਂ ਘਰਾਂ 'ਚ ਕੰਮਕਾਰ ਕਰੀ ਜਾਣਗੀਆਂ, ਪਰ ਅੱਜ ਇਹ ਜਾਣ ਕਿੱਥੇ? ਇਸ ਲਈ ਮੇਰੀ ਪੁਰਜ਼ੋਰ ਅਪੀਲ ਆ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਇਹਨਾਂ ਵੱਲ ਉਚੇਚੇ ਤੌਰ ਤੇ ਧਿਆਨ ਦਿਓ।
ਸੋ ਜਿੱਥੇ ਬਰਾਬਰਤਾ ਦੇ ਕਾਨੂੰਨ ਆ ਜਿਹੜਾ ਬਰਾਬਰਤਾ ਦੇ ਆਧਾਰ ਤੇ ਇਹ ਵੀ ਸਾਡੇ ਦੇਸ਼ ਦੇ ਵਾਸੀ ਨੇ, ਇਹਨਾਂ ਦੀ ਪੁਰਜ਼ੋਰ ਮੰਗ ਹੈ ਕਿ ਸਾਨੂੰ ਘੱਟੋ ਘੱਟ ਬੇਸਿਕ ਨੀਡਸ ਨੇ ਜਿਹੜੀਆਂ ਉਹ ਜ਼ਰੂਰ ਮੁਹੱਈਆ ਕਰਵਾਈਆਂ ਜਾਣ। ਇਹਨਾਂ ਦੇ ਰਹਿਣ ਲਈ ਮਕਾਨ, ਤੇ ਹੋਰ ਜਿਹੜੀ ਪੜ੍ਹਾਈ ਲਿਖਾਈ ਹੈ ਜਾਂ ਹੋਰ ਜਿਹੜੀਆਂ ਸਮੱਸਿਆਵਾਂ ਨੇ, ਸਾਡੇ ਵੀ ਅਦਾਰਾ ਸਪੋਕਸਮੈਨ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਰਕਾਰ ਨੂੰ ਅਪੀਲ ਹੈ ਕਿ ਇਹਨਾਂ ਨਾਲ ਇਹਨਾਂ ਵੱਲ ਵਿਸ਼ੇਸ਼ ਹੈ ਜਿਹੜਾ ਉਹ ਧਿਆਨ ਦਿੱਤਾ ਜਾਵੇ। ਤੁਸੀਂ ਦੇਖਦੇ ਰਹੋ Rozana Spokesman. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।